ਨਹੀਂ, ਜੇ ਅਸੀਂ ਬਹਿ ਜਾਈਏ ਨਾ ਤੇ ਸਾਡਾ ਖਲੋਣ ਨੂੰ ਜੀਅ ਨਹੀਂ ਕਰਦਾ। ਫਿਰ ਐਵੇਂ ਸ਼ਦਾਈਆਂ ਵਾਂਗੂ ਕਦੀ ਉੱਧਰ ਬਹਿ ਗਏ, ਕਦੀ ਉੱਧਰ ਬਹਿ ਗਏ, ਤੇ ਇਹਨਾਂ ਅੱਗੇ ਕੰਮ ਕਰਦੇ ਸੀ ਤੇ ਅਸੀਂ ਘਰ ਬਹਿ ਕੇ ਹੀ ਕਰਨਾ। ਸਰੀਰ ਨੂੰ ਹਿੰਮਤ ਕਰੀਏ ਤੇ ਫਿਰ ਗੰਨਾ ਲਿਆਈਏ, ਗੰਨਾ ਲਿਆ ਕੇ ਸੁੱਟੀਏ, ਵੇਲਣਾ ਚਲਾਈਏ। ਤੇ ਜੇ ਫਿਰ ਪੋਤੀਆਂ ਪੋਤਰੇ ਨਾ ਸੇਵਾ ਕਰਨ ਤੇ ਲਾਹਨਤ ਨਹੀਂ ਬੰਦੇ ਦੇ ਜੀਣ ਦਾ। ਮੇਰੇ ਪੋਤਰੇ ਹੀ ਪਾ ਕੇ ਪਾਣੀ ਧਾਣੀ ਗਲਾਸੀ ਉਹਨਾਂ ਰੱਖ ਦੇਣੀ ਮੇਜ਼ ਤੇ। ਪੈਸਾ ਜਿਹੜਾ ਆਪਣੇ ਬੱਚਿਆਂ ਕੋਲ ਮੰਗਣਾ ਨਹੀਂ ਚਾਹੁੰਦੇ, ਹਾਂਜੀ, ਨੂੰਹਾਂ ਕੋਲ ਨਹੀਂ ਮੰਗਣਾ ਚਾਹੁੰਦੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Great Punjab TV ਦੀ ਟੀਮ ਦੇ ਨਾਲ। ਤਾਂ ਅਸੀਂ ਅੱਜ ਪਹੁੰਚੇ ਹਾਂ ਇੱਕ ਐਸੀ ਤਸਵੀਰ ਲੈ ਕੇ ਜਿਹੜੀ ਤੁਹਾਨੂੰ ਦਿਖਾਣੀ ਜ਼ਰੂਰੀ ਹੈ, ਉਹਨਾਂ ਲੋਕਾਂ ਨੂੰ ਦਿਖਾਣੀ ਜ਼ਰੂਰੀ ਹੈ ਜਿਹੜੀ ਮਿਹਨਤ ਤੋਂ ਗੁਰੇਜ਼ ਕਰ ਲੈਂਦੇ ਹਨ ਅਤੇ ਜਲਦ ਅਮੀਰ ਬਣਨ ਦਾ ਸੁਪਨਾ ਦੇਖ ਕੇ ਕੁਰਾਹੇ ਪੈ ਜਾਂਦੇ ਹਨ ਜਾਂ ਫਿਰ ਮਿਹਨਤ ਕਰਨ ਤੋਂ ਹਥਿਆਰ ਸੁੱਟ ਬੈਠਦੇ ਹਨ। ਇਸੇ ਮਿਹਨਤ ਦੀ ਭਰਪੂਰ ਇੱਕ ਤਸਵੀਰ ਤੁਹਾਨੂੰ ਦਿਖਾਵਾਂਗਾ। ਤੁਸੀਂ ਦੇਖ ਸਕਦੇ ਹੋ ਕਿ ਬਟਾਲਾ ਦੇ ਨਜ਼ਦੀਕ ਨੈਸ਼ਨਲ ਹਾਈਵੇ ਤੇ ਇਹ ਦੋਨੋਂ ਭਰਾਵਾਂ ਦੇ ਵੱਲੋਂ ਅਜੇ ਵੀ ਮਿਹਨਤ ਜਾਰੀ ਹੈ। ਅਜੇ ਵੀ ਮੈਂ ਤਾਂ ਕਹੀ ਹੈ ਕਿ ਇੱਕ ਭਰਾ ਦੀ ਉਮਰ 85 ਸਾਲ ਹੋ ਚੁੱਕੀ ਹੈ, ਦੂਸਰੇ ਦੀ 80 ਸਾਲ ਦੇ ਕਰੀਬ ਉਮਰ ਹੈ, ਲੇਕਿਨ ਸ਼ੁਰੂ ਤੋਂ ਮਿਹਨਤ ਕੀਤੀ ਹੈ, ਘਰ ਦੀ ਵਧੀਆ ਖੁਰਾਕ ਖਾਧੀ ਹੈ ਤੇ ਅੱਜ ਵੀ ਸਰੀਰ ਤੰਦਰੁਸਤ ਹਨ ਤੇ ਮਿਹਨਤ ਕਰ ਰਹੇ ਹਨ। ਰੋਹ ਦਾ ਵੇਲਣਾ ਇੱਥੇ ਲਗਾ ਰੱਖਿਆ ਹੈ, ਗੰਨੇ ਦੀ ਤਾਜ਼ਾ ਰੋਹ ਕੱਢਦੇ ਹਨ, ਵੇਚਦੇ ਹਨ ਤੇ ਉਸ ਤੋਂ ਜੋ ਕਮਾਈ ਹੁੰਦੀ ਹੈ ਉਹਦੇ ਨਾਲ ਆਪਣਾ ਤੇ ਆਪਣੇ ਪੁੱਤ ਪੋਤਰਿਆਂ ਦਾ, ਕਿਉਂਕਿ ਕਹਿੰਦੇ ਹਨ ਨਾ ਵਿਆਜ ਨਾਲੋਂ, ਮੂਲ ਨਾਲੋਂ ਜਿਹੜਾ ਉਹ ਵਿਆਜ ਪਿਆਰਾ ਹੁੰਦਾ ਹੈ, ਉਹਨਾਂ ਵਾਸਤੇ ਇਹ ਕਮਾਈ ਕਰ ਲੈਂਦੇ ਹਨ, ਕਿਸੇ ਅੱਗੇ ਹੱਥ ਨਹੀਂ ਅੱਡਣਾ ਚਾਹੁੰਦੇ। ਤਾਂ ਅੱਜ ਵੀ ਮਿਹਨਤ ਜਿਹੜੀ ਹੈ ਇਹਨਾਂ ਦੇ ਵੱਲੋਂ ਜਾਰੀ ਹੈ ਤੇ ਇਹ ਰੋਹ ਪਿਆਲ ਕੇ ਉਸ ਦੀ ਕਮਾਈ ਤੋਂ ਆਪਣਾ ਗੁਜ਼ਾਰਾ ਚਲਾ ਰਹੇ ਹਨ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ 80 ਸਾਲ ਦੇ ਕਰੀਬ ਉਮਰ ਹੈ, ਵੱਡੇ ਭਰਾ ਦੀ 85 ਸਾਲ ਤੇ ਛੋਟੇ ਦੀ 80 ਸਾਲ, ਪਰ ਅੱਜ ਵੀ ਮਿਹਨਤ ਜਾਰੀ ਹੈ, ਹਥਿਆਰ ਨਹੀਂ ਸੁੱਟੇ ਤੇ ਆਪਣੇ ਆਪ ਨੂੰ ਬੁੱਢਾ ਨਹੀਂ ਸਮਝਿਆ, ਨੌਜਵਾਨਾਂ ਵਾਂਗ ਅੱਜ ਵੀ ਮਿਹਨਤ ਕਰ ਰਹੇ ਹਨ ਤੇ ਮਿਹਨਤ ਦੀ ਕਮਾਈ ਹੀ ਖਾਣਾ ਚਾਹੁੰਦੇ ਹਨ। ਤੁਸੀਂ ਦੇਖ ਸਕਦੇ ਹੋ ਵੱਡੇ ਭਾਈ ਸਾਹਿਬ ਇੱਥੇ ਹਨ ਤੇ ਛੋਟੇ ਸਾਡੇ ਨਾਲ ਇੱਥੇ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਸ਼ੁਰੂਆਤ ਕਰਦੇ ਹਾਂ। ਭਾਜੀ, ਨਾਮ ਕੀ ਹੈ ਆਪਣਾ, ਪਹਿਲਾਂ ਇਹ ਦੱਸ ਦਿਓ।
ਮੇਰਾ ਨਾਮ ਸੰਤੋਖ ਸਿੰਘ।
ਆਪਣੀ ਉਮਰ ਕਿੰਨੀ ਹੈ? ਮੈਂ ਤਾਂ ਵੈਸੇ ਦੱਸਤੀ ਲੋਕਾਂ ਨੂੰ, ਪਰ ਤੁਸੀਂ ਵੀ ਦੱਸ ਦਿਓ।
ਉਹ ਨਹੀਂ।
80 ਸਾਲ ਹੀ। ਤੇ ਵੱਡੇ ਭਾਈ ਸਾਹਿਬ ਦੀ?
ਮੈਂ ਤਾਂ ਛੋਟਾ, ਤੁਸੀਂ ਲਾ ਲਓ 5 ਸਾਲ ਛੋਟਾ ਲਾ ਲਓ, ਮਬਲ ਤਾਂ ਤਿੰਨ ਕੁ ਦੋ ਹੀ ਹੁੰਦੇ ਸੀ, ਨਹੀਂ ਤਾਂ ਪੰਜ ਕਰਤਾ ਮੈਂ।
ਠੀਕ ਹੈ।
ਹਾਂਜੀ, ਤੇ
ਤੇ ਇਸ ਉਮਰ 'ਚ ਵੀ ਭਾਜੀ ਮਿਹਨਤ ਕਰ ਰਹੇ ਹੋ ਹਜੇ ਵੀ? ਲੋਕੀ ਤੇ ਹਥਿਆਰ ਸੁੱਟ ਕੇ ਬਹਿ ਜਾਂਦੇ, ਗੋਡੇ ਪੀੜ ਹੋ ਗਏ, 50 ਸਾਲ ਤੋਂ ਬਾਅਦ ਹੀ ਰਿਟਾਇਰਮੈਂਟ ਲੈ ਲੈਂਦੇ ਆ।
ਨਹੀਂ, ਜੇ ਅਸੀਂ ਬਹਿ ਜਾਈਏ ਨਾ ਤੇ ਸਾਡਾ ਖਲੋਣ ਨੂੰ ਜੀਅ ਨਹੀਂ ਕਰਦਾ। ਫਿਰ ਐਵੇਂ ਸ਼ਦਾਈਆਂ ਵਾਂਗੂ ਕਦੀ ਉੱਧਰ ਬਹਿ ਗਏ, ਕਦੀ ਉੱਧਰ ਬਹਿ ਗਏ, ਤੇ ਇਹਨਾਂ ਅੱਗੇ ਕੰਮ ਕਰਦੇ ਸੀ ਤੇ ਹੁਣ ਅਸੀਂ ਇਹੋ ਸੋਚਦੇ ਹਾਂ ਵੀ ਅਸੀਂ ਘਰ ਬਹਿ ਕੇ ਹੀ ਕਰਨਾ, ਸਰੀਰ ਨੂੰ ਹਿੰਮਤ ਕਰੀਏ ਤੇ ਫਿਰ ਗੰਨਾ ਲਿਆਈਏ, ਗੰਨਾ ਲਿਆ ਕੇ ਸੁੱਟੀਏ, ਵੇਲਣਾ ਚਲਾਈਏ ਤੇ ਮਿਹਨਤ ਕਰੀਏ ਤੇ ਰੋਟੀ ਖਾਈਏ।
ਪਰ ਇਸ ਉਮਰ 'ਚ ਮੈਂ ਵੇਖਿਆ ਕਈ ਵਾਰ ਜਦੋਂ ਨਾ ਲੋਕ ਸੋਚ ਲੈਂਦੇ ਆ ਕਿ ਯਾਰ ਹੁਣ ਧੀਆਂ ਪੁੱਤ ਜਵਾਨ ਹੋ ਗਏ, ਉਹਨਾਂ ਦੀ ਕਮਾਈ ਤੋਂ ਅਸੀਂ ਆਪਣਾ ਗੁਜ਼ਾਰਾ ਚਲਾਈਏ, ਬੜਾ ਕੁਝ ਕਰ ਲਿਆ।
ਕਈ ਮੁੰਡੇ ਆਉਂਦੇ ਆ, ਉਹ ਮੇਰੀ ਸਿਹਤ ਵੱਲ ਵੇਖ ਕੇ ਨਾ ਆਖਣ, "ਬਾਪੂ, ਤੇਰਾ ਰੰਗ ਅਜੇ ਵੀ ਬੜਾ ਲਾਲ ਆ।" ਤੇ ਮੈਂ ਕਿਹਾ, "ਉਹ ਭਰਾਵਾ, ਮੈਂ ਕਿਹੜਾ ਹੁਣ ਕੁਛ ਖਾਣ ਡਿਆ ਗਾ ਮੁੰਡਾ।" ਹੁਣ ਵੇਖੋ, ਨਾ ਮੈਂ ਘਿਓ ਖਾ ਸਕਦਾ ਵਾਂ, ਹਾਂਜੀ, ਨਾ ਮੈਂ ਮਤਲਬ ਨਾ ਤਲੀਆਂ ਚੀਜ਼ਾਂ ਖਾ ਸਕਦਾ। ਜੇ ਨਹੀਂ ਪਚਦੀਆਂ ਤੇ ਮੈਂ ਖਾਂਦਾ ਹੀ ਨਹੀਂ। ਮੇਰਾ ਕੰਮ ਆ ਪ੍ਰਸ਼ਾਦੇ ਨਾਲ ਤੇ ਬਾਕੀ ਦੁੱਧ ਪੀ ਲੈਣਾ ਰਾਤ ਨੂੰ, ਤੇ ਪਹਿਲੋਂ ਪੈਗ ਲਾ ਲੈਣਾ, ਉਹ ਦੁੱਧ ਵੀ ਸੌਣ ਲੱਗਿਆ ਵੀ ਘੁੱਟ, ਬਸ ਇਹੋ ਹੀ, ਹੋਰ ਕੋਈ।
ਅੱਛਾ, ਤਾਂ ਹਾਲਾ ਉਹ ਮਤਲਬ ਜਿਹੜਾ ਪੈਗ ਦਾ ਥੋੜ੍ਹਾ ਜਿਹਾ ਹੈਗਾ ਸ਼ੌਂਕ, ਉਹ ਪਾਲ ਰੱਖਿਆ। ਉਸ ਤੋਂ ਇਲਾਵਾ ਵੀ ਕਦੀ ਕੋਈ ਨਸ਼ਾ ਕੀਤਾ ਜ਼ਿੰਦਗੀ 'ਚ?
ਨਾ, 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 ਹੋਰ ਕੋਈ ਨਹੀਂ। ਇਹ ਸ਼ੌਕ ਇਹ ਪਾਲਿਆ ਕਿ ਇਹ ਪਹਿਲਾਂ ਤੋਂ ਸਾਡਾ ਰਟਨ ਸੀ, ਅਸੀਂ ਸ਼ਰਾਬ ਪਹਿਲਾਂ ਕੱਢ ਕੇ ਪੀਂਦੇ ਹਾਂ।
ਠੀਕ ਹੈ।
ਤੇ ਹੁਣ ਅਸੀਂ ਭਾਵੇਂ ਮੁੱਲ ਪੀ ਲਈਏ, ਪਰ ਸਾਨੂੰ ਪੀਣੀ ਪੈਂਦੀ ਆ, ਚਾਹੇ ਕੋਈ ਮਰ ਜਾਵੇ ਤੇ ਭਾਵੇਂ ਜੀ ਲੇ।
ਠੀਕ ਹੈ।
ਚੋਰੀ ਛਿਪੀ ਅਸੀਂ ਪੈਗ ਲਾ ਲੈਣਾ।
ਠੀਕ ਹੈ।
ਲਾਉਣਾ ਰਾਤ ਨੂੰ।
ਫਿਰ ਬੱਚੇ ਜਵਾਨ ਹੋ ਗਏ, ਪਾਲ ਪੋਸ ਲਏ, ਪੜ੍ਹੇ ਲਿਖੇ।
ਪੋਤਰੀਆਂ ਪੋਤਰੇ ਜਵਾਨ।
ਤੇ ਫਿਰ ਉਹ ਇਹ ਹਾਲੇ ਵੀ ਇਹ ਕੰਮ ਕਰਨਾ, ਕੀ ਮਤਲਬ ਉਹਦੇ ਪਿੱਛੇ ਕਾਰਨ ਕੀ ਹੈ?
ਉਹ ਕਾਰਨ ਕੰਮ ਇਸ ਕਰਕੇ ਆ ਵੀ ਬੱਚੇ ਵੀ, ਮੈਂ ਜਦੋਂ ਸ਼ਰਾਬ ਪੀ ਕੇ ਘਰ ਕੋਈ ਗਲਤੀ ਨਹੀਂ ਕਰਦਾ, ਕਿਸੇ ਨੂੰ ਮਾੜਾ ਨਹੀਂ ਬੋਲਦਾ, ਕੋਈ ਗਾਲ ਨਹੀਂ, ਕੋਈ ਲੈਣਾ ਨਹੀਂ। ਤੇ ਜੇ ਫਿਰ ਪੋਤੀਆਂ ਪੋਤਰੇ ਨਾ ਸੇਵਾ ਕਰਨ ਤੇ ਲਾਹਨਤ ਨਹੀਂ ਬੰਦੇ ਦੇ ਜੀਣ ਦਾ। ਮੇਰੇ ਪੋਤਰੇ ਹੀ ਪਾ ਕੇ ਪਾਣੀ ਧਾਣੀ ਗਲਾਸੀ ਉਹਨਾਂ ਰੱਖ ਦੇਣੀ ਮੇਜ਼ ਤੇ, ਤੇ ਪੈਗ ਲਾਇਆ ਤੇ ਛੁੱਟੀ, ਬਸ ਫਿਰ ਪ੍ਰਸ਼ਾਦਾ ਛਕ ਲੈਣਾ।
ਇਹ ਫਿਰ ਕੰਮ ਕਰਨ ਦੀ ਕੀ ਲੋੜ ਪੈ ਗਈ ਐ ਇਸ ਵੇਲੇ, ਇਸ ਉਮਰ?
ਲੋੜ ਇਹੋ ਪਈ ਆ ਵੀ ਜਿਹੜੀ ਤੁਹਾਨੂੰ ਦੱਸੀ ਆ ਕਿ ਅਸੀਂ ਨਾ ਪੈਸਾ ਜਿਹੜਾ ਆਪਣੇ ਬੱਚਿਆਂ ਕੋਲ ਮੰਗਣਾ ਨਹੀਂ ਚਾਹੁੰਦੇ, ਹਾਂਜੀ, ਨੂੰਹਾਂ ਕੋਲ ਨਹੀਂ ਮੰਗਣਾ ਚਾਹੁੰਦੇ। ਜਿਹੜੇ ਕੋਈ 10 ਖੜਾਂਗੇ ਆਪਣੀ ਜੇਬ 'ਚ ਨੇ, ਜੀ ਕਰੇ 10 ਖਰਚ ਲਈਏ, 20 ਖਰਚ ਲਈਏ, 30 ਖਰਚ ਲਈਏ, ਤੇ 100 ਤੇ ਖਰਚਣਾ ਹੀ ਖਰਚਣਾ ਨਾ।
ਪਰ ਇਸ ਸਿਹਤ ਦੇ ਪਿੱਛੇ ਰਾਜ ਕੀ ਆ? ਆਹ ਏਡੇ ਏਡੇ ਭਾਰੇ ਹੱਥ ਅੱਜ ਕੱਲ੍ਹ ਤੇ ਮੈਂ ਕਦੀ ਕਿਸੇ ਦੇ ਵੇਖੇ ਨਹੀਂ, ਨਾ ਐਡਾ ਚੌੜਾ ਗੁੱਟ ਕਦੀ ਕਿਸੇ ਦਾ ਵੇਖਿਆ।
ਪੁਰਾਣੀਆਂ ਹੀ ਖੁਰਾਕਾਂ, ਪਤਾ ਨਹੀਂ ਇਹ ਕੁਛ ਪਰਮੇਸ਼ਰ ਦੀ ਮਰਜ਼ੀ ਸੀ। ਹਾਂਜੀ, ਹਾਂਜੀ।
ਪੁਰਾਣੀਆਂ ਖੁਰਾਕਾਂ ਥੋੜ੍ਹੀਆਂ ਸਾਨੂੰ ਵੀ ਦੱਸੋ, ਕੀ ਕੁਛ ਖਾਂਦੇ ਰਹੇ ਜੇ ਐਡੀ ਵਧੀਆ
ਤੁਹਾਨੂੰ ਦੱਸਿਆ ਵੀ ਦੁੱਧ, ਵੀ ਸਵੇਰੇ ਦਹੀਂ ਨਾਲ ਰੋਟੀ ਖਾ ਲੈਣੀ ਤੇ ਮੱਖਣ ਰੱਖ ਦੇਣਾ ਮਾਤਾ ਸਾਡੀ ਨੇ ਤੇ ਖਾ ਲਿਆ ਤੇ ਦੌੜ ਗਏ। ਹੋਰ ਕੋਈ ਤਾਂ ਚਾਹ ਚੂਹ ਹੈ ਨਹੀਂ।
ਠੀਕ ਹੈ।
ਹਾਂਜੀ, ਤੇ ਜੇ ਮਹੀਆਂ ਚਾਰਦੇ ਚਾਰਦੇ ਆਇਆ ਤੇ ਆਖਿਆ, "ਮਾਤਾ, ਪ੍ਰਸ਼ਾਦਾ ਦਿਓ।" "ਏ ਇੰਨਾ ਕੁ ਗੁੜ ਲੈ ਲਾ ਤੇ ਕਾੜ੍ਹਨ ਚ ਦੁੱਧ ਪਾ ਲਾ।" ਗੜਵੀ ਦੁੱਧ ਦੀ ਭਰ ਲੈਣੀ, ਇੰਨਾ ਕੁ ਗੁੜ ਲੈ ਲੈਣਾ, ਉਹ ਪੀ ਕੇ ਰੱਜ ਕੇ ਗੁੜ ਖਾ ਕੇ ਗਾਂਹ ਜਾਣਾ।
ਤੇ ਇਹ ਫਿਰ ਜਦੋਂ ਤੁਸੀਂ ਲਾਂਦੇ ਹੋ ਇੱਥੇ, ਕਿੰਨੇ ਵਜੇ ਸਵੇਰੇ ਵੇਲਣਾ ਸ਼ੁਰੂ ਕਰਦੇ ਹੋ, ਕਿੰਨੇ ਵਜੇ ਤੱਕ ਚੱਲਦਾ?
9 ਵਜੇ ਤੋਂ 5 ਵਜੇ ਸਦਾ ਹਾਂ ਖਲੋਣਾ ਵਾ, 5 ਵੱਜ ਜਾਣੇ ਆ, ਭਾਵੇਂ ਗਾਹਕ ਆਵੇ ਚਾਹੇ ਨਾ ਆਵੇ, ਚੱਲ ਜਾਣਾ।
ਠੀਕ ਹੈ।
ਅਸੀਂ ਤਾਂ ਮਤਲਬ ਪਾਲੇ ਤੋਂ ਬਹੁਤ ਡਰਦੇ ਆਂ, ਪਾਲੇ ਨਹੀਂ, ਪਾਲਾ ਨਹੀਂ ਚੱਲਣਾ।
ਅੱਜ ਕੱਲ੍ਹ ਦੇ ਜ਼ਮਾਨੇ 'ਚ ਮੈਂ ਵੇਖਿਆ ਰਸੂਖ ਨਹੀਂ ਹੁੰਦਾ ਆਪਸ 'ਚ ਪਰਿਵਾਰ ਦੇ ਵਿੱਚ, ਭਰਾਵਾਂ 'ਚ। ਤੁਹਾਡਾ ਤੇ ਪਿਆਰ ਹੀ ਬੜਾ, ਦੋਵੇਂ ਭਰਾ ਇਕੱਠੇ ਕੰਮ ਕਰੀ।
ਕੰਮ ਇਸ ਤਰ੍ਹਾਂ ਵਾ, ਮਾੜਾ ਮੋਟਾ ਕੁੜ ਕੁੜ ਤੇ ਸਾਡਾ ਵੀ ਹੋ ਜਾਂਦਾ, ਪਰ ਅਸੀਂ ਅੱਧੇ ਘੰਟੇ 'ਚ ਫੇਰ ਉਸੇ ਤਰ੍ਹਾਂ ਦੇ।
ਠੀਕ ਹੈ।
ਹਾਂਜੀ, ਬਾਕੀ ਅਸੀਂ ਇਹ ਨਹੀਂ ਲੜਨਾ ਨਹੀਂ ਚਾਹੁੰਦੇ ਕਿਸੇ ਨੂੰ, ਉਹ ਨਹੀਂ ਕਹਿ ਜੇ ਨਹੀਂ, ਉਹ ਮੈਨੂੰ ਕੁਝ ਦਿੱਤਾ ਨਹੀਂ ਤੈਨੂੰ, ਇਹੋ ਜਿਹੀ ਵੰਡ ਵੰਡਾਈ ਤੋਂ ਅਸੀਂ ਨਹੀਂ ਝਗੜੇ।
ਜੇ ਆਪਾਂ ਘਰ ਘਰ ਦਾ ਥਾਂ ਸੀਗਾ ਤੇ ਜੇ ਅਸੀਂ ਬਾਹਰ ਆ ਗਏ ਤੇ ਅਸੀਂ ਸਾਰਾ ਇਹਨੂੰ ਉਤਰਨ ਦੇ ਆਏ। ਲੋਕੀ ਪੈਸੇ ਮੰਗਦੇ ਆ, ਅਸੀਂ ਨਹੀਂ ਕਿਹਾ, ਆਖਿਆ ਸਭ ਕੁਝ ਤੇਰਾ ਹੀ ਹੈ, ਤੂੰ ਆਪਣੇ ਬੱਚੇ ਪਾਲ, ਇੱਥੇ ਰਹੋ। ਅਸੀਂ ਬਾਹਰ
ਬੱਚਿਆਂ ਨੇ ਨਹੀਂ ਕਦੀ ਕਿਹਾ ਕਿ ਪਾਪਾ, ਹੁਣ ਇਸ ਉਮਰ 'ਚ ਘਰੇ ਬਹਿ ਜਾਓ, ਕੋਈ ਗੱਲ ਨਹੀਂ?
ਉਹ ਤੇ ਆਂਦੇ ਬਹਿ ਜਾਓ, ਪਰ ਅਸੀਂ ਨਹੀਂ ਬਹਿ ਕੇ ਕਰੀਏ ਕੀ? ਉਹ ਗੁਰਦੁਆਰੇ ਲਾਗੇ ਬਹਾਂਗੇ ਜਾ ਕੇ, ਗੁਰਦੁਆਰੇ ਬਹਾਂਗੇ ਤੇ ਅਸੀਂ ਇਹਦੋਂ ਵੀ ਗਰਕ ਹੋ ਜਾਣਾ। ਭਰਾ, ਤੁਸੀਂ ਆਪਣਾ ਕੰਮ ਕਰੋ, ਅਸੀਂ ਕਰਨਾ ਜੋ ਕਰਨ ਦਿਓ ਸਾਨੂੰ।
ਠੀਕ ਹੈ, ਨਾਲੇ ਸਰੀਰ ਤੁਰਿਆ ਰਹਿੰਦਾ ਹਨਾ?
ਹਾਂ, ਸਰੀਰ ਤੁਰਿਆ। ਸਾਨੂੰ ਵੇਲਣਾ ਆਂਦੇ ਸੀ ਵੀ ਚਲਾਉਣ ਵਾਲਾ ਲਓ, ਉੱਤੇ ਚੜ੍ਹ ਕੇ ਜਾਇਆ ਕਰੋ। ਅਸੀਂ ਆਖਿਆ ਨਾ, ਅਸੀਂ ਧੱਕਣ ਵਾਲਾ ਖੜਨਾ ਜਿਹਨਾਂ ਸਾਡਾ ਸਰੀਰ ਬਾਹਾਂ ਕਾਇਮ ਰਹੇ। ਇਹ ਕਰਕੇ ਅਸੀਂ ਧੱਕਣ ਵਾਲਾ ਰੱਖਿਆ। ਹਾਂਜੀ।
ਤੇ ਜੇ ਮੈਂ ਗੱਲ ਕਰਾਂ ਤੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ ਆਪਣੇ ਲਫ਼ਜ਼ਾਂ 'ਚ ਕਿ ਉਹ ਥੋੜ੍ਹਾ ਜਿਹਾ ਕੁਰਾਹੇ ਪੈਣ ਤੋਂ ਗੁਰੇਜ਼ ਕਰਨ?
ਵੇਖੋ ਜੀ, ਸਾਡੇ ਕਹਿਣ ਤੇ ਕੋਈ ਮੰਨਦਾ ਹੀ ਨਹੀਂ। ਇੱਥੇ ਬੜਾ ਅਸੀਂ ਕਹਿੰਦੇ ਆ, ਕਈ ਵਾਰ ਇੱਥੇ ਮੁੰਡੇ ਖਲੋਤੇ ਹੁੰਦੇ ਆ ਨਾ, ਤੇ ਫਿਰ ਉਹਨਾਂ ਨਾਲ ਮੈਂ ਇਹ ਗੱਲ ਕਰਦਾ ਵੀ ਪੁੱਤਰ, ਕਿੱਥੋਂ ਆਇਆ? ਉਹ ਆਖੇਗਾ ਮੈਂ ਬਾਪੂ ਕਬੱਡੀ ਖੇਡ ਕੇ ਆਇਆ। ਮੈਂ ਬੜਾ ਖੁਸ਼ ਹੁੰਦਾ, ਸ਼ਾਬਾਸ਼। ਮੈਂ ਕਬੱਡੀ ਖੇਡਣੀ, ਛਾਲਾਂ ਮਾਰਨੀਆਂ ਤੇ ਦੌੜਨਾ, ਤੇ ਮੈਂ ਕਿਹਾ ਪੱਥਰ ਚੁੱਕਣਾ, ਵੇਟ ਚੁੱਕਣਾ, ਮੈਂ ਕਿਹਾ ਸਾਡੇ ਇਹ ਹੀ ਪਿੱਛੇ ਕੰਮ। ਤੇ ਮੈਂ ਕਿਹਾ ਹੁਣ ਤੇ ਭਰਾ ਜੀਂਦੇ ਰਹੋ, ਆਪਣੀ ਸਿਹਤ ਨੂੰ ਬਚਾ ਕੇ ਰੱਖੋ। ਜੇ ਮੇਰੀ ਗੱਲ ਮੰਨੋ ਤੇ ਆਪਣੀ ਸਿਹਤ ਨੂੰ ਜਿੰਨਾ ਬਚਾ ਲੋਗੇ ਨਾ, ਤੇ ਬਾਕੀ ਇਹ ਕੰਮ ਜੇ ਤੁਸੀਂ ਲਾਲ ਨੇਰੀ ਵੱਲ ਵੇਖਣ ਡੈ ਪਏ ਤੇ ਤੁਸੀਂ ਖਤਮ ਹੋ ਜਾਓਗੇ। ਜਿਹੜਾ ਬੰਦਾ ਜਨਾਨੀਆਂ ਨੂੰ ਵੇਖਣ ਡੈ ਪੈਂਦਾ ਨਾ, ਉਹ ਖਤਮ ਹੋ ਜਾਂਦਾ ਵਾ। ਤੇ ਮੈਂ ਕਿਹਾ ਸਾਡੇ ਪਿਓ ਦੀ ਹਿਦਾਇਤ ਸੀ ਵੀ ਉਹ ਬੇਟਾ, ਜੇ ਜ਼ਿੰਦਗੀ ਹੰਢਾਉਣੀ ਆ ਤੇ ਲਾਲ ਨੇਰੀ ਵੱਲ, ਤੇ ਅਸੀਂ ਅੱਜ ਤੱਕ ਕਿਸੇ ਮਾੜੀ ਜਨਾਨੀ ਵੱਲ ਨਹੀਂ ਵੇਖਿਆ ਨਾ, ਇਹੋ ਜਿਹੇ ਮਾੜਿਆਂ ਕਰਮਾਂ 'ਚ ਨਹੀਂ ਅਸੀਂ ਪਏ, ਤਾਂ ਕਰਕੇ ਬਚੇ ਹੋਏ ਆ। ਨਹੀਂ ਤੇ ਮਿਹਨਤ ਜਾਰੀ ਹੱਥੀਂ ਤੇ ਇੱਕ ਮਾੜੇ ਕਰਮ ਨਹੀਂ ਕੀਤੇ ਬਸ।
ਨਾਲੇ ਮਿਹਨਤ ਜਾਰੀ ਹੈ ਨਾ ਆਪਣੇ ਹੱਥੀਂ। ਜੀ ਬਿਲਕੁਲ, ਇਹ ਤਸਵੀਰ ਤੁਹਾਨੂੰ ਮੈਂ ਤਦ ਦਿਖਾਈ ਹੈ ਕਿ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਮਿਹਨਤ ਕਰਨ ਤੋਂ ਗੁਰੇਜ਼ ਕਰਦੀ ਹੈ, ਪਰ ਜਲਦ ਅਮੀਰ ਬਣਨ ਦਾ ਸੁਪਨਾ ਪਾਲ ਲੈਂਦੀ ਹੈ ਤੇ ਕੁਰਾਹੇ ਪੈ ਜਾਂਦੀ ਹੈ। ਇਹ ਦੋਨਾਂ ਭਰਾਵਾਂ ਦੀ ਤਸਵੀਰ ਇਸ ਕਾਰਨ ਤੁਹਾਨੂੰ ਦਿਖਾਈ ਹੈ ਕਿ ਹਾਲੇ ਵੀ 80 ਸਾਲ ਦੀ ਉਮਰ 'ਚ ਮਿਹਨਤ ਜਾਰੀ ਹੈ। ਪਹਿਲਾਂ ਵੀ ਮਿਹਨਤ ਕਰਦੇ ਰਹੇ ਤੇ ਹੁਣ ਵੀ ਮਿਹਨਤ ਕਰਦੇ ਰਹੇ। ਕਹਿੰਦੇ ਹਨ ਕਿ ਬੇਸ਼ੱਕ ਧੀਆਂ ਪੁੱਤ ਜਵਾਨ ਹੋ ਗਏ ਨੇ, ਵਿਆਹੇ ਗਏ ਹਨ, ਪੁੱਤ ਪੋਤਰੇ ਹੋ ਗਏ ਨੇ, ਪਰ ਉਹਨਾਂ ਕੋਲ ਨਹੀਂ ਮੰਗਣਾ, ਆਪਣੀ ਮਿਹਨਤ ਦਾ ਕਮਾਣਾ ਹੈ ਤੇ ਆਪ ਖੁਦ ਆਪਣੇ ਤੇ ਖਰਚ ਕਰਨਾ ਹੈ, ਨਾਲੇ ਸਰੀਰ ਵੀ ਤੰਦਰੁਸਤ ਰਹਿੰਦਾ ਹੈ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, Great Punjab TV, ਬਟਾਲਾ।